ਪੰਜਾਬ ਦੇ ਵਿੱਚ ਨਸ਼ਿਆਂ ਦੇ ਨਾਲ ਮੌਤਾਂ ਹੋਣ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਇੱਕ ਹੋਰ ਮਾਪਿਆਂ ਦੇ ਇਕਲੌਤੇ ਪੁੱਤ ਦੀ ਨਸ਼ੇ ਨੇ ਜਾਨ ਲੈ ਲਈ। ਸੋ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਘਰ ਦੇ ਵਿੱਚ ਮਾਤਮ ਦਾ ਮਾਹੌਲ ਹੈ। ਦੱਸਿਆ ਜਾ ਰਿਹਾ ਹੈ ਕਿ ਉਹਨਾਂ ਦਾ ਪੁੱਤ ਘਰੋਂ ਨਿਕਲਿਆ ਹੋਇਆ ਸੀ ਪਰ ਵਾਪਿਸ ਨਹੀਂ ਪਰਤਾ। ਜਦੋਂ ਉਸ ਦੀ ਭਾਲ ਕੀਤੀ ਗਈ ਤਾਂ ਮ੍ਰਿਤਕ ਹਾਲਤ ਦੇ ਵਿੱਚ ਪਾਇਆ ਗਿਆ, ਜਿਸ ਦੀ ਬਾਂਹ ਦੇ ਉੱਤੇ ਟੀਕਾ ਜਿਹੜਾ ਲੱਗਿਆ ਹੋਇਆ ਸੀ ਤਾਂ ਸਰੀਰ ਦੇ ਉੱਤੇ ਸੱਟਾਂ ਦੇ ਨਿਸ਼ਾਨ ਵੀ ਸਨ। ਤਾਂ ਇਸ ਘਟਨਾ ਤੋਂ ਬਾਅਦ ਪੂਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਦੌੜ ਗਈ। ਪਰਿਵਾਰ ਦਾ ਹਾਲ ਤੁਸੀਂ ਦੇਖ ਸਕਦੇ ਹੋ, ਮਾਪਿਆਂ ਦਾ ਇਕਲੌਤਾ ਪੁੱਤ ਸੀ ਜਿਸ ਦੀ ਨਸ਼ੇ ਦੇ ਨਾਲ ਮੌਤ ਹੋ ਗਈ। ਪਰਿਵਾਰ ਦੇ ਵੱਲੋਂ ਸਾਰੀ ਹੀ ਜਾਣਕਾਰੀ ਸਾਂਝੀ ਕੀਤੀ ਗਈ ਕਿ ਉਹਨਾਂ ਦਾ ਪੁੱਤ ਘਰ ਤੋਂ ਚਲਾ ਗਿਆ ਕਿਸੇ ਅਣਪਛਾਤੇ ਨੌਜਵਾਨ ਦੇ ਨਾਲ, ਤਾਂ ਵਾਪਿਸ ਘਰ ਨਹੀਂ ਪਰਤਿਆ। ਪਰਿਵਾਰਕ ਮੈਂਬਰਾਂ ਵੱਲੋਂ ਪੂਰੀ ਰਾਤ ਉਸ ਦੀ ਭਾਲ ਕਰੀ ਤਾਂ ਉਹ ਨਹੀਂ ਮਿਲਿਆ। ਜਦੋਂ ਸਵੇਰੇ ਪਿੰਡ ਦੇ ਲੋਕਾਂ ਨੇ ਤਾਂ ਪਰਿਵਾਰਕ ਮੈਂਬਰ ਜਦੋਂ ਭਾਲ ਕਰਦੇ ਨੇ ਤਾਂ ਦੇਖਿਆ ਗਿਆ ਕਿ ਪਿੰਡ ਬਾਰੇਵਾਲਾ ਰੋਡ ਤੇ ਉਹਨਾਂ ਦਾ ਪੁੱਤ ਜਿਹੜਾ ਆ ਮ੍ਰਿਤਕ ਹਾਲਤ ਦੇ ਵਿੱਚ ਪਿਆ ਹੋਇਆ ਸੀ, ਬਾਂਹ ਦੇ ਉੱਤੇ ਟੀਕਾ ਲੱਗਿਆ ਹੋਇਆ ਸੀ ਤਾਂ ਸਰੀਰ ਦੇ ਉੱਤੇ ਗੰਭੀਰ ਸੱਟਾਂ ਦੇ ਵੀ ਨਿਸ਼ਾਨ ਸਨ। ਸੋ ਪਰਿਵਾਰਕ ਮੈਂਬਰਾਂ ਜਿਹੜਾ ਆ ਰੋਂਦੇ ਕੁਰਲਾਉਂਦੇ ਹੋਏ ਨਜ਼ਰ ਆ ਰਹੇ ਨੇ। ਤਾਂ ਉੱਥੇ ਹੀ ਪੁਲਿਸ ਦੇ ਅਧਿਕਾਰੀ ਵੀ ਮੌਕੇ ਤੇ ਪਹੁੰਚ ਚੁੱਕੇ ਨੇ, ਤਾਂ ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਇੱਥੇ ਹੋਇਆ ਟੀਕਾ ਲਿਆ ਤੇ ਲਾਇਆ ਨੇ।
ਅੱਛਾ, ਤੁਹਾਡਾ ਕੀ ਲੱਗਦਾ?
ਮੇਰਾ ਪੋਤਰਾ।
ਪੁੱਤਰ, ਕਿੰਨੀ ਉਮਰ ਸੀ?
ਇਹਦੀ ਹੈਗੀ ਸੀ 25 ਸਾਲ।
ਵਿਆਹਿਆ ਸੀ ਕਿ ਕੁਆਰਾ ਸੀ?
ਕੁਆਰਾ।
ਕੁਆਰਾ। ਤੇ ਕੋਈ ਲੱਗਾ ਪਤਾ ਕੌਣ ਸੀ ਇਹਦੇ ਮੁੰਡੇ ਨਾਲ?
ਇਹ ਨਾ ਸਾਨੂੰ ਹੁਣ ਵੀਰ ਜੀ ਪਤਾ ਲੱਗਿਆ, ਇੱਕ ਬੱਬੀ ਤੇ
ਇੱਕ ਛਿੰਦੂ।
ਅੱਛਾ ਜੀ।
ਇੱਕ ਬੱਬੀ।
ਅੱਛਾ।
ਇੱਕ ਛੋਟੇ ਟਵਾਣੇ ਦਾ ਬੋਬੀ।
ਅੱਛਾ।
ਇੱਕ ਜੈਲਾ।
ਅੱਛਾ, ਇਹ ਨਸ਼ਾ ਵੇਚਦੇ ਨੇ? ਅੱਛਾ।
ਸੋਨੀ ਮੈਂਬਰ।
ਅੱਛਾ।
ਸੋਨੀ ਮੰਮੀ, ਸੋਨੀ ਦੀ ਮਾਂ ਨੇ ਧਮਕੀ ਦੇ ਤੇ ਆਈ ਮੇਰੀ ਗੁੜੀਆ ਕੋਲ ਵੀ ਇਹਨਾਂ ਦਾ ਬੋਬੀ ਨਹੀਂ ਅੱਛਾ ਛੱਡਣਾ।
ਅੱਛਾ।
ਇਹਨਾਂ ਟੀਕਾ ਲਵਾਇਆ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ, ਸਰਕਾਰ?
ਅਸੀਂ ਮੰਗ ਕਰਨਾ ਨਾ ਸਜ਼ਾ ਹੋਵੇ, ਸਾਡਾ ਪੁੱਤਰ ਕੱਢਣਾ ਨਹੀਂ ਤੇ ਨਸ਼ਾ ਬੰਦ ਹੋਵੇ। ਸਾਡਾ ਤਾਂ ਪੁੱਤਰ ਕਿਆ ਨਸ਼ਾ ਬੰਦ ਹੋਵੇ ਨਾ ਹੋਵੇ, ਉਹਨਾਂ ਨੂੰ ਸਜ਼ਾ ਹੋਣੀ ਚਾਹੀਦੀ।
ਲੱਗਿਆ ਇੱਕ ਛੋਟੇ ਟਵਾਣੇ ਚ ਹੋ ਗਿਆ ਬੋਵੀ, ਇੱਕ ਜੈਲਾ ਤੇ ਇੱਕ ਗੁਰਮੀਤੀ, ਇੱਕ ਗੁਰਮੀਤੀ ਤੇ ਇੱਕ ਸੋਨੂ ਮੈਂਬਰ ਕੇ ਦੱਸੀ ਜਾਂਦੇ ਨੇ, ਇੱਕ ਛਿੰਦੂ। ਚਿੱਟੇ ਇਹਨਾਂ ਚਿੱਟਾ ਵੇਚਦੇ ਨੇ ਸਾਰੇ ਤੇ ਨਾਲ ਕਿਹਾ ਵੀ ਹੋਇਆ ਹੈ ਵੀ ਤੁਹਾਡਾ ਮੁੰਡਾ ਅਸੀਂ ਨਹੀਂ ਛੱਡਣਾ, ਤੇ ਮੇਰੇ ਭਰਾ ਨੂੰ ਜੇਲ੍ਹ ਘੱਲ ਕੇ ਪਿੱਛੋਂ ਇਹਨਾਂ ਆਹ ਕਾਂਡ ਕਰ ਦਿੱਤਾ ਹੈ ਸਾਡੇ।
ਜੀ ਅੰਕਲ ਜੀ, ਕੀ ਨਾਮ ਹੈ ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਹਾਂ। ਕੀ ਮਸਲਾ ਕੀ ਹੋਇਆ ਅੱਜ?
ਮਤਲਬ ਮੇਰੇ ਪੋਤਰੇ ਨੂੰ ਮਲੇ ਚਾਰ ਬੰਦੇ ਨੇ ਉਹਨਾਂ ਲਿਆਂਦਾ ਹੈ, ਬੁਲਾ ਕੇ ਨਸ਼ਾ ਲੈ, ਇਹਨੂੰ ਨਸ਼ੇ ਦਾ ਟੀਕਾ ਲਾਇਆ ਗਿਆ ਹੈ, ਇਹਨੂੰ ਮਾਰਿਆ ਗਿਆ ਹੈ।
ਅੱਛਾ।
ਤੇ ਜਿਹੜੇ ਨਸ਼ੇ ਵੇਚਣ ਵਾਲੇ ਨੇ, ਉਹਨਾਂ ਦੇ ਕੋਈ ਕਾਰਵਾਈ ਨਹੀਂ ਹੁੰਦੀ ਪਈ।
ਇੱਕ ਪਾਸੇ ਪੁਲਿਸ ਇੱਥੇ ਆਉਂਦੀ ਏ, ਕਹਿੰਦੇ ਕਾਰਵਾਈ ਵੀ ਕਰੀਦੀ ਏ।
ਇੱਕ ਪਾਸੇ ਪੁਲਿਸ ਆਉਂਦੀ ਏ, ਉਹ ਛੱਡ ਜਾਂਦੀ ਏ।
ਪੁਲਿਸ ਨੂੰ ਪਤਾ ਕਿਹੜੇ ਕਿਹੜੇ ਘਰ ਨਸ਼ਾ ਵੇਚਦੇ ਨੇ?
ਪੁਲਿਸ ਨੂੰ ਸਭ ਪਤਾ ਹੈ ਕਿਹੜੇ ਕਿਹੜੇ।
ਤੇ ਫਿਰ ਕਾਰਵਾਈ ਕਿਉਂ ਨਹੀਂ ਕਰਦੀ?
ਕਾਰਵਾਈ ਇਹ ਇੱਕ ਖਾਜ ਜੈਲਾ ਜੈਲਾ ਵੇਚੀ ਜਾਂਦਾ, ਇੰਨੇ ਪੈਸੇ ਬਣਾ ਕੇ ਉਹ ਅਜੇ ਨਹੀਂ ਰੁਕਦਾ ਉਹਦਾ ਮੇਰਾ ਪੁਲਿਸ ਵਾਲਾ ਕੁਝ ਨਹੀਂ ਕਰ ਸਕਦੇ।
ਤੁਹਾਡੇ ਮੁੰਡੇ ਨੇ ਕਿਹੜੇ ਘਰ ਤੋਂ ਚਿੱਟਾ ਲਿਆ ਸੀ, ਕੋਈ ਲੱਗਾ ਪਤਾ?
ਕੋਈ ਪਤਾ ਨਹੀਂ, ਅਜੇ ਪਤਾ ਲੱਗੇਗਾ।
ਹਾਂ, ਨਾਲ ਮੁੰਡੇ ਸੀ?
ਆ ਨਾਲ ਮੁੰਡੇ ਸਨ।
ਉਹ ਕਿੱਥੇ ਨੇ?
ਉਹ ਮੁੰਡੇ ਹੁਣ ਬਾਈ ਨਹੀਂ ਪਤਾ ਲੱਗਦਾ ਪਿਆ।
ਅੱਛਾ, ਕੀ ਮੰਗ ਕਰਦੇ ਹੋ ਤੁਸੀਂ ਪੰਜਾਬ ਸਰਕਾਰ ਤੋਂ?
ਅਸੀਂ ਮੰਗ ਕਰਨੇ ਵੀ ਇਹ ਜਿਹੜਾ ਚਿੱਟਾ ਰੁਕਣਾ ਚਾਹੀਦਾ, ਜਿਹੜੇ ਨਸ਼ਾ ਵੇਚਦੇ ਨੇ ਉਹਨਾਂ ਨੂੰ ਸਜ਼ਾ ਹੋਣੀ ਚਾਹੀਦੀ।
ਤੁਹਾਡੇ ਪਿੰਡ ਨਸ਼ਾ ਅਜੇ ਘੱਟ ਨਹੀਂ ਹੋਇਆ?
ਅੱਗੇ ਹੋਇਆ, ਹੁਣ ਫਿਰ ਲੱਗ ਪਿਆ।
ਫਿਰ ਵੱਧ ਗਿਆ। ਹਾਂ।
ਤੇ ਨਸ਼ਾ ਵਾਧੂ ਵੇਚੀ ਜਾਂਦੇ ਨੇ, ਜਿਹੜੇ ਵੇਚਦੇ ਨੇ ਉਹਨਾਂ ਨੂੰ
ਪੁਲਿਸ ਨੂੰ ਪਤਾ ਹਰ ਇੱਕ ਘਰ ਦਾ ਜਿਹੜੇ ਜਿਹੜੇ ਨਸ਼ਾ ਵੇਚਦੇ ਨੇ?
ਹਾਂ।
ਪੁਲਿਸ ਨੂੰ ਪਤਾ ਨਸ਼ਾ ਵੇਚਣ ਵਾਲਿਆਂ ਦਾ?
ਇੱਕ ਸੋਨਾ ਸਰਪੰਚ ਮੈਂਬਰ ਹੈ, ਉਹ ਸਭ ਕੰਮ ਕਰਾਈ ਖੜਾ, ਉਹਦੇ ਸਾਰੇ ਘਰ ਦੇ ਵੇਚੀ ਜਾਂਦੇ ਨੇ ਤੇ ਉਹ ਥਾਣੇ ਜਾਂਦਾ ਮੈਂਬਰ ਬਣਿਆ ਵਾ, ਉਹ ਸਭ ਕੰਮ ਕਰਾਈ ਖੜਾ। ਉਹਦਾ ਚਾਚਾ ਵੇਚਦਾ ਨਸ਼ਾ ਜੇਲਾ।
25 ਸਾਲ ਦੇ ਕਰੀਬ ਉਮਰ ਹੈ ਮੁੰਡੇ ਦੀ ਨੌਜਵਾਨ ਸਾਡਾ ਭਰੀ ਉਮਰਾਂ ਦੇ ਵਿੱਚ ਚਲਾ ਗਿਆ।
ਜੀ। ਜੀ।
ਬੜਾ ਦੁੱਖ ਹੈ, ਪਰ ਹਾਲਾਤ ਮਾੜੇ ਨੇ ਜਲਾਲਾਬਾਦ ਦੇ ਵਿੱਚ। ਇਹੋ ਜਿਹੇ ਇਨਸੀਡੈਂਟ ਸਮੇਂ-ਸਮੇਂ ਸਿਰ ਵੇਖਣ ਨੂੰ ਮਿਲਦੇ ਨੇ ਔਰ ਫੇਲੀਅਰ ਵੱਡਾ ਹੈ ਸਰਕਾਰ ਦਾ ਵੀ।
ਜੀ।
ਯੁੱਧ ਨਸ਼ਿਆਂ ਵਿਰੁੱਧ ਉਹਦੀ ਫੂਕ ਨਿਕਲੀ ਵੀ ਤੁਹਾਡੇ ਸਾਹਮਣੇ।
ਜੀ।
ਔਰ ਸਾਡੀ ਤਾਂ ਬੇਨਤੀ ਹੈ ਵੀ ਸਾਰੇ ਇਲਾਕਾ ਨਿਵਾਸੀਆਂ ਨੂੰ ਵੀ, ਇਕੱਲੇ ਪੁਲਿਸ ਵੀ ਇਕੱਲੀ ਖਤਮ ਨਹੀਂ ਕਰ ਸਕਦੀ, ਨੌਜਵਾਨ ਸਾਥੀ ਵੀ ਸਾਰੇ ਸਾਥ ਦੇਣ ਤੇ ਤਾਂ ਹੀ ਛੇਵਾਂ ਦਰਿਆ ਇਹ ਬੰਦ ਹੋਣਾ ਹੈ, ਨਹੀਂ ਤਾਂ ਇਹ ਬੰਦ ਨਹੀਂ ਹੋਣਾ। ਸੋ ਸਾਰਿਆਂ ਨੂੰ ਅਪੀਲ ਹੈ ਵੀ ਵੱਧ ਤੋਂ ਵੱਧ ਨਾਲ ਮਦਦ ਵੀ ਕਰੋ ਤੇ ਸਾਰੇ ਡਟ ਕੇ ਆਪਾਂ ਸਹਿਯੋਗ ਕਰੀਏ, ਤਾਂ ਹੀ ਇਹ ਚਿੱਟਾ ਜਿਹਾ ਖਤਮ ਹੋਣਾ, ਨਹੀਂ ਤਾਂ ਨਹੀਂ ਖਤਮ ਹੋਣਾ।
ਜੀ। ਅੱਜ ਪਿੰਡ ਟਵਾਣਾ ਕਲਾਂ ਨੌਜਵਾਨ ਦੀ ਮੌਤ ਹੋਈ ਹੈ ਜੀ।
ਬੜੀ ਮਾੜੀ ਗੱਲ ਹੋਈ ਹੈ ਜੀ, ਅਫਸੋਸ ਦੀ ਗੱਲ ਹੈ। ਦੇਖੋ, ਪੰਜਾਬ ਪੁਲਿਸ ਔਰ ਪੰਜਾਬ ਸਰਕਾਰ ਵੱਲੋਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ, ਜਿਵੇਂ ਪ੍ਰਧਾਨ ਜੀ ਨੇ ਦੱਸਿਆ, ਚਲਾਇਆ ਜਾ ਰਿਹਾ, ਉਹਦੇ ਮੁਤਾਬਕ ਜਿਹੜਾ ਅਸੀਂ ਹਰ ਰੋਜ਼ ਕਿਸੇ ਨਾ ਕਿਸੇ ਪਿੰਡ ਦੇ ਵਿੱਚ ਰੇਡ ਕਰਦੇ ਰਹਿੰਦੇ ਹਾਂ ਔਰ ਨਸ਼ਿਆਂ ਵਾਲਿਆਂ ਨੂੰ ਫੜਦੇ ਰਹਿੰਦੇ ਹਾਂ। ਔਰ ਤੁਸੀਂ ਇੱਥੋਂ ਦਾ ਰਿਕਾਰਡ ਵੀ ਚੈੱਕ ਕਰ ਸਕਦੇ ਹੋ, ਕਾਫੀ ਹੱਦ ਤੱਕ ਜਿਹੜਾ ਅਸੀਂ ਮੁਕੱਦਮੇ ਦਰਜ ਕਰਕੇ ਜਿਹੜੇ ਜਿਹੜੇ ਵੇਚਣ ਵਾਲੇ ਸੀ ਉਹਨਾਂ ਨੂੰ ਜੇਲ੍ਹ ਭੇਜਿਆ ਹੋਇਆ। ਔਰ ਇਸੇ ਦੇ ਤਹਿਤ ਅਸੀਂ ਪਰਸੋਂ ਵੀ ਰੇਡ ਕੀਤੀ ਸੀ। ਪਰ ਦੇਖੋ, ਜਦੋਂ ਕਿਸੇ ਚੀਜ਼ ਦੀ ਕੋਈ ਕਮੀ ਆਉਂਦੀ ਹੈ ਤਾਂ ਲੋਕ ਉਹਨੂੰ ਵੱਧ ਡਿਮਾਂਡ ਕਰਦੇ ਨੇ। ਸੋ ਇਹਦੇ ਤਹਿਤ ਜਿਹੜਾ ਇਹ ਵੀ ਜਿਹੜਾ ਚਿੱਟਾ ਜਿਹੜਾ ਉਹ ਮਹਿੰਗਾ ਲੋਕ ਵੇਚ ਰਹੇ ਨੇ। ਸੋ ਮੈਂ ਬੇਨਤੀ ਕਰਦਾ ਵੀ ਲੋਕ ਸਾਡਾ ਸਹਿਯੋਗ ਕਰਨ ਔਰ ਜਿਹੜੇ ਰਹਿ ਗਏ ਨੇ ਲੋਕ ਵੇਚਣ ਵਾਲੇ, ਉਹਨਾਂ ਨੂੰ ਅਸੀਂ ਨੱਥ ਪਾ ਸਕੀਏ।
ਪਰਿਵਾਰਕ ਮੈਂਬਰਾਂ ਵੱਲੋਂ ਦੱਸਿਆ ਗਿਆ ਕਿ ਪਿੰਡ 'ਚ ਕੁਝ ਨੌਜਵਾਨ ਨਸ਼ਾ ਵੇਚਦੇ ਨੇ ਜੀ, ਉਹਨਾਂ ਦੀ ਕੀ ਕਾਰਵਾਈ ਕੀਤੀ ਜਾਏਗੀ?
ਦੇਖੋ, ਉਹਦੇ ਵਿੱਚ ਇਹਨਾਂ ਨੇ ਕੁਝ ਨਾਮ ਲਏ ਨੇ ਸਰਪੰਚ ਸਾਹਿਬ ਨੇ ਵੀ ਤੇ ਇਹਦੇ ਦਾਦਾ ਜੀ ਨੇ ਵੀ ਸਾਨੂੰ ਦੱਸਿਆ, ਕੋਈ ਜੈਲੀ ਆ, ਕੋਈ ਮਾਣੀ ਆ, ਇੱਕ ਸੋਨੂ ਆ।
ਜੀ।
ਸੋ ਇਹ ਸਾਨੂੰ ਉਹਨਾਂ ਬਾਰੇ ਦੱਸਣ, ਬਿਆਨ ਲਿਖਾਉਣ, ਅਸੀਂ ਪਰਚਾ ਦੇ ਕੇ ਤੇ ਉਹਨਾਂ ਦੇ ਖਿਲਾਫ ਅਸੀਂ ਕਾਰਵਾਈ ਬਿਲਕੁਲ ਕਰਾਂਗੇ।
ਜੀ।
ਧੰਨਵਾਦ।